ਪੰਜਾਬ ਵਿੱਚ ਆਖਰੀ ਗੇੜ ਦੀਆਂ ਚੋਣਾਂ ਇੱਕ ਜੂਨ ਨੂੰ ਹੋਣ ਜਾ ਰਹੀਆਂ ਨੇ ਤੇ ਇਸ ਦੇ ਤਹਿਤ ਹੀ ਪੁਲਿਸ ਪ੍ਰਸ਼ਾਸਨ ਜਲਾਲਾਬਾਦ ਦੇ ਵੱਲੋਂ ਚੋਣਾਂ ਨੂੰ ਅਮਨ ਅਮਾਨ ਦੇ ਨਾਲ ਕਰਵਾਉਣ ਦੇ ਲਈ ਪੁਖਤਾ ਪ੍ਰਬੰਧ ਕੀਤੇ ਗਏ ਨੇ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਇਆਂ ਜਲਾਲਾਬਾਦ ਦੇ ਡੀਐਸਪੀ ਨੇ ਦੱਸਿਆ ਕਿ ਉਹਨਾਂ ਨੂੰ ਕੇਂਦਰ ਦੀਆਂ ਵੱਖ-ਵੱਖ ਫੋਰਸਾਂ ਦੇ ਜਵਾਨ ਜਲਾਲਾਬਾਦ ਦੇ ਵਿੱਚ ਆ ਚੁੱਕੇ ਨੇ ਤੇ ਜਿਨ੍ਹਾਂ ਦੇ ਵੱਲੋਂ ਤਨਦੇਹੀ ਦੇ ਨਾਲ ਡਿਊਟੀ ਨਿਭਾਈ ਜਾ ਰਹੀ ਹੈ। ਤੇ ਨਾਲ ਹੀ ਉਹਨਾਂ ਦਾ ਇਹ ਵੀ ਕਹਿਣਾ ਸੀ ਕਿ ਲੋਕ ਸਭਾ ਚੋਣਾਂ ਦੇ ਦੌਰਾਨ ਮਾਹੌਲ ਖਰਾਬ ਕਰਨ ਵਾਲੇ ਕਿਸੇ ਵੀ ਸ਼ਰਾਰਤੀ ਅਨਸਰ ਨੂੰ ਬਖਸ਼ਿਆ ਨਹੀਂ ਜਾਵੇਗਾ।
ਤੋਂ ਸਾਡੇ ਪੂਰੇ ਪੁਖਤਾ ਪ੍ਰਬੰਧ ਨੇ, ਜਿਹੜੇ ਵੋਟਰਾਂ ਦੇ ਵਿੱਚ ਆਪਣਾ ਫ੍ਰੀ ਟੈਨਸ਼ਨ ਫ੍ਰੀ ਜਿਹੜੀ VOTING ਅਸੀਂ ਕਰਾਉਣ ਲਈ ਪੂਰੇ ਪਾਬੰਦ ਹਾਂ। ਸਾਨੂੰ ਪੈਰਾਮਿਲਟਰੀ ਫੋਰਸ ਤੇ ਐਸਏਪੀ ਸਟੇਟ ਆਰਮਡ ਪੁਲਿਸ ਵਗੈਰਾ ਬਾਹਰੋਂ ਆ ਗਈਆਂ ਨੇ ਸਾਡੇ ਕੋਲੇ। ਤੇ ਜਲਾਲਾਬਾਦ ਹਲਕੇ ਦੇ ਵਿੱਚ ਇੱਕ ਸੌ ਸਤਾਹਠ ਸਟੇਸ਼ਨਾਂ ਤੇ ਦੋ ਸੌ ਇਕਵੰਜਾ ਪੋਲਿੰਗ ਬੂਥ ਨੇ ਤੇ ਜਿਹੜਾ ਆਪਣਾ ਹਲਕਾ ਹੈਗਾ ਗੁਰਹਰਸਹਾਏ ਵਾਲਾ, ਉਹਦੇ ਵਿੱਚ ਤੇਤੀ ਸਟੇਸ਼ਨ ਨੇ ਤੇ ਉਨਤਾਲੀ ਬੂਥ ਬਣੇ ਨੇ।
ਸਰ, ਪੁਲਿਸ ਦੀਆਂ ਕਿੰਨੀਆਂ ਟੀਮਾਂ ਤੇ ਸੀਆਰਪੀਐਫ ਜਾਂ ਆਈਟੀਬੀਪੀ ਦੀਆਂ ਕਿੰਨੀਆਂ ਟੀਮਾਂ ਤਾਇਨਾਤ ਕੀਤੀਆਂ ਗਈਆਂ ਨੇ?
ਸਾਢੇ ਪੰਜ ਸੌ ਦੇ ਕਰੀਬ ਜਵਾਨ ਅਸੀਂ ਬੂਥਾਂ 'ਤੇ ਤੈਨਾਤ ਕੀਤਾ ਹੈ ਤੇ ਸਾਢੇ ਸੱਤ ਸੌ ਟੋਟਲ ਜਿਹੜਾ ਪੈਟਰੋਲਿੰਗ ਵਗੈਰਾ ਵੀ ਸਾਡੀਆਂ ਪੱਚੀ ਛੱਬੀ ਪੈਟਰੋਲਿੰਗ ਨੇ ਸਾਡੀਆਂ, ਤੇ ਹਰ ਇੱਕ ਸਟੇਸ਼ਨ ਨੂੰ, ਹਰ ਇੱਕ ਪਿੰਡ ਨੂੰ ਅਸੀਂ ਕਵਰ ਕੀਤਾ ਹੋਇਆ ਹੈ। ਵਹੀਕਲਾਂ ਦੀ ਚੈਕਿੰਗ ਕਰ ਰਹੇ ਹਾਂ, ਕੋਈ ਬਾਹਰੋਂ ਆਊਟਸਾਈਡਰ ਨਾ ਆਵੇ, ਕੋਈ ਨਾਲ ਲੱਗਦੀਆਂ ਸਟੇਟਾਂ 'ਚ ਕੋਈ ਬੰਦਾ ਨਾ ਆਵੇ। ਬਕਾਇਦਾ ਹੋਟਲ ਵਗੈਰਾ, ਸਰਾਵਾਂ ਵਗੈਰਾ ਸਾਰਾ ਕੁਝ ਚੈੱਕ ਕੀਤੀਆਂ ਜਾਣਗੀਆਂ ਤਾਂ ਕਿ ਕੋਈ ਵੋਟਰ ਨਾ ਬਾਹਰੋਂ ਆਉਣ।
ਸਰ, ਪੋਲਿੰਗ ਬੂਥਾਂ ਦੇ ਬਾਹਰ ਜਿਹੜੇ ਕਈ ਵਾਰੀ ਪਰਚੀਆਂ ਵਗੈਰਾ ਕੱਟਣ ਵਾਸਤੇ ਏਜੰਟ ਲੱਗਦੇ ਨੇ ਜੀ, ਉਹ ਕਿੰਨੀ ਦੂਰੀ ਹੋਣੀ ਚਾਹੀਦੀ ਹੈ ਲੋਕ?
ਇਹ ਦੋ ਸੌ ਮੀਟਰ, ਦੋ ਸੌ ਮੀਟਰ ਦੇ ਜਿਹੜਾ ਗੇਟ ਹੈਗਾ, ਪੋਲਿੰਗ ਸਟੇਸ਼ਨ ਦਾ ਗੇਟ ਹੈ, ਉਹਦੇ ਗੇਟ ਤੋਂ ਦੋ ਸੌ ਮੀਟਰ ਤੱਕ ਕੋਈ ਆਪਣਾ ਨਹੀਂ ਲੱਗਿਆ ਜਾਏਗਾ।
ਸਰ, ਸ਼ਰਾਬ ਦੇ ਠੇਕਿਆਂ ਨੂੰ ਲੈ ਕੇ ਕਿਸ ਤਰ੍ਹਾਂ ਦੇ ਐਕਸਾਈਜ਼ ਵੱਲੋਂ ਆਰਡਰ ਕੀਤੇ?
ਇਕੱਤੀ ਤਰੀਕ ਤੋਂ ਲੈ ਕੇ ਇੱਕ ਤਰੀਕ ਤੱਕ ਇਹ ਡਰਾਈ ਡੇ ਹੈ, ਕੋਈ ਵੀ ਸ਼ਰਾਬ ਵਗੈਰਾ ਉਹਦੀ ਸੇਲ ਨਹੀਂ ਕਰੇਗਾ। ਇਲਾਕੇ ਦੇ ਲੋਕਾਂ ਨੂੰ ਇਹੀ ਅਪੀਲ ਹੈ ਮੇਰੀ ਕਿ ਆਪਣਾ ਵੱਧ ਤੋਂ ਵੱਧ ਮਤਦਾਨ ਕਰੋ ਤੇ ਬੇਖੌਫ ਕਰੋ। ਸਾਡੀ ਪੁਲਿਸ ਦੀ ਜਿਹੜੀ ਟੀਮਾਂ ਨੇ ਉਹ ਸਾਰੀਆਂ ਤੁਹਾਡੀ ਸੁਰੱਖਿਆ ਲਈ ਬਿਲਕੁਲ ਤਿਆਰ
ਕਿਸ ਤਰ੍ਹਾਂ ਕਈ ਵਾਰੀ ਸ਼ਰਾਰਤੀ ਅਨਸਰ ਜਿਹੜੇ ਮਾਹੌਲ ਨੂੰ ਖਰਾਬ ਕਰਦੇ ਨੇ ਚੋਣਾਂ ਸਮੇਂ, ਉਹਨਾਂ ਨੂੰ ਕੀ ਅਲਰਟ ਰਹੇਗਾ ਪੁਲਿਸ ਵੱਲੋਂ ਜੀ?
ਨਹੀਂ। ਉਹਨਾਂ ਨੂੰ ਮੈਂ ਆਪਣਾ ਵਾਰਨਿੰਗ ਦਊਂਗਾ ਵੀ ਅਗਰ ਉਹ ਕੋਈ ਐਦਾਂ ਕੋਈ ਸ਼ਰਾਰਤ ਕਰਨਗੇ ਤਾਂ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਨ ਤੋਂ ਗੁਰੇਜ਼ ਨਹੀਂ ਕੀਤਾ ਜਾਏਗਾ।
ਦੱਸ ਦਈਏ ਕਿ ਪੰਜਾਬ ਦੇ ਵਿੱਚ ਭਲਕੇ ਯਾਨੀ ਕਿ ਇੱਕ ਜੂਨ ਨੂੰ ਚੋਣਾਂ ਹੋਣ ਵਾਲੀਆਂ ਨੇ ਤੇ ਇਸ ਦੇ ਚੱਲਦੇ ਹੀ ਪੰਜਾਬ ਪੁਲਿਸ ਦੇ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਨੇ ਤਾਂ ਜੋ ਕੋਈ ਸ਼ਰਾਰਤੀ ਅਨਸਰ ਮਾਹੌਲ ਖਰਾਬ ਨਾ ਕਰ ਸਕੇ। Jagbani ਟੀਵੀ ਦੇ ਲਈ ਜਲਾਲਾਬਾਦ ਤੋਂ ਆਦਰਸ਼ ਜੋਸਨ ਦੀ ਰਿਪੋਰਟ।